ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਨਿੱਕਾ ਜਿਹਾ ਮੁੰਡਾ ਤੇ ਕੁੜੀ ਦੋਵੇਂ ਬੈਠੇ ਹੋਏ ਹਨ। ਇਹ ਦੋਵੇਂ ਮੁੰਡਾ ਕੁੜੀ ਭੈਣ ਭਰਾ ਨੇ। ਮੁੰਡਾ ਵੇਖੋ ਕਿਵੇਂ ਬਾਕੀ ਬੱਚਿਆਂ ਨੂੰ ਇਹ ਸਮਝਾ ਰਿਹਾ ਕਿ ਕਦੇ ਵੀ ਆਪਣੀਆਂ ਭੈਣਾਂ ਨਾਲ ਲੜਾਈ ਨਾ ਕਰਿਆ ਕਰੋ, ਉਹਨਾਂ ਨਾਲ ਪਿਆਰ ਨਾਲ ਰਿਹਾ ਕਰੋ, ਜੇਕਰ ਤੁਸੀਂ ਲੜੋਗੇ ਤਾਂ ਉਹਨਾਂ ਦੇ ਚੋਟ ਲੱਗ ਸਕਦੀ ਹੈ। ਇਹ ਮੁੰਡਾ ਆਪ ਤਾਂ ਬੱਚਿਆਂ ਨੂੰ ਸਮਝਾ ਰਿਹਾ, ਪਰ ਪਤੰਦਰ ਵੇਖੋ ਫਿਰ ਕਿਵੇਂ ਆਪਣੀ ਹੀ ਭੈਣ ਦਾ ਕੁਟਾਪਾ ਚਾੜ੍ਹ ਦਿੰਦਾ ਹੈ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ ਵੀਡੀਓ ਦੇ ਅੰਤ ਵਿੱਚ ਆਪਣੇ ਵਿਚਾਰ ਥੱਲੇ ਕਮੈਂਟ ਵਿੱਚ ਜ਼ਰੂਰ ਸਾਂਝੇ ਕਰੋ।
ਸਤਿ ਸ੍ਰੀ ਅਕਾਲ ਜੀ। ਤੁਸੀਂ ਆਪਣੀ ਭੈਣ ਨਾਲ ਲੜਿਆ ਨਾ ਕਰੋ, ਪਿਆਰ ਨਾਲ ਰਿਹਾ ਕਰੋ। ਪਲੀਜ਼ ਤੁਸੀਂ ਨਾ ਲੜਿਆ ਕਰੋ, ਤੁਹਾਡੀ ਚੋਟ ਲੱਗ ਜੂਗੀ ਤੁਹਾਡੀ ਦੀਦੀਆਂ ਦੇ। ਹਾਂ, ਆਪਣੀ ਭੈਣ ਨਾਲ ਮਿਲ ਕੇ ਰਿਹਾ ਕਰੋ। ਛੱਡ ਦੇ। ਮੈਂ ਛੱਡਦਾ, ਤੂੰ ਛੱਡ।
ਓ ਬਸ ਬਸ ਬਸ।